ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਇੱਕ ਫੁਰਮਾਨ ਹੈ ਕਿ ਜਬ ਲਗ ਜਾਣੈ ਮੁਝ ਤੇ ਕਛ ਹੋਏ, ਤਬ ਇਸ ਕੋ ਸੁਖ ਨਾਹੀ ਕੋਇ। ਜਬ ਇਹ ਜਾਣੈ ਮੈਂ ਕਿਛ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਜਬ ਧਾਰੈ ਕੋ ਬੈਰੀ ਮੀਤ, ਤਬ ਲਗ ਨਿਹਚਲ ਨਾਹੀ ਚੀਤ। ਜਦੋਂ ਤੱਕ ਮਨੁੱਖ ਇਹ ਸੋਚਦਾ ਹੈ ਕਿ ਮੈਂ ਕਰ ਰਿਹਾ ਹਾਂ, ਮੇਰੇ ਤੋਂ ਕੁਝ ਹੋ ਰਿਹਾ ਹੈ, ਕਿ ਜੀਵਨ ਨੂੰ ਮੈਂ ਚਲਾ ਰਿਹਾ ਹਾਂ, ਉਦੋਂ ਤੱਕ ਇਸ ਦੇ ਜ਼ਿੰਦਗੀ ਦੇ ਵਿੱਚ ਸੁੱਖ ਨਹੀਂ ਆ ਸਕਦਾ। ਸੁੱਖ ਨਾ ਆਉਣ ਦਾ ਕਾਰਨ, ਚਿੰਤਾਵਾਂ ਦਾ ਕਾਰਨ ਇਹ ਹੈ ਕਿ ਮੈਂ ਕਰ ਰਿਹਾ ਹਾਂ, ਮੈਂ ਹਾਂ, ਮੈਂ ਹੀ ਸਭ ਕੁਝ ਹਾਂ, ਮੇਰੇ ਕਰਕੇ ਹੀ ਸਭ ਕੁਝ ਹੋ ਰਿਹਾ ਹੈ। ਪਰ ਨਹੀਂ, ਇੱਕ ਸ਼ਕਤੀ ਹੈ, ਇੱਕ ਪਾਵਰ ਹੈ, ਜਿਸ ਨੂੰ ਪਰਮਾਤਮਾ ਕਹਿ ਦਿੰਦੇ ਹਾਂ। ਉਸ ਦੇ ਹੁਕਮ ਦੇ ਵਿੱਚ ਹੀ ਸਾਰਾ ਸੰਸਾਰ ਹੈ ਜੋ ਚੱਲ ਰਿਹਾ ਹੈ ਤੇ ਹਰ ਇੱਕ ਐਕਟੀਵਿਟੀ ਜੋ ਹੋ ਰਹੀ ਹੈ, ਉਹ ਉਸਦੇ ਹੁਕਮ ਦੇ ਵਿੱਚ ਹੀ ਹੋ ਰਹੀ ਹੈ। ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ। ਇਹ ਜੋ ਬਹੁਤ ਵੱਡਾ ਆਕਾਰ ਹੈ ਸੰਸਾਰ, ਉਸਦੇ ਹੁਕਮ ਦੇ ਵਿੱਚ ਹੀ ਹੋਇਆ ਹੈ। ਪਰਮਾਤਮਾ ਆਪਣੀ ਸ੍ਰਿਸ਼ਟੀ ਦੇ ਵਿੱਚ ਬਿਰਾਜਮਾਨ ਹੈ ਸੂਖਸ਼ਮ ਰੂਪ ਦੇ ਵਿੱਚ, ਪਰ ਸਾਨੂੰ ਦਿਖਾਈ ਨਹੀਂ ਦਿੰਦਾ, ਕਿਉਂਕਿ ਇਹਨਾਂ ਅੱਖਾਂ ਦੇ ਨਾਲ ਉਸਦੇ ਦਰਸ਼ਨ ਨਹੀਂ ਕੀਤੇ ਜਾ ਸਕਦੇ। ਜਿਸ ਅੱਖ ਨਾਲ ਉਸਦੇ ਦਰਸ਼ਨ ਕੀਤੇ ਜਾ ਸਕਦੇ ਹਨ, ਉਸ ਨੂੰ ਅਸੀਂ ਤੀਜਾ ਨੇਤਰ ਕਹਿ ਦਿੰਦੇ ਹਾਂ, ਤੀਜੀ ਅੱਖ। ਜਦੋਂ ਉਹ ਖੁੱਲ੍ਹੇਗਾ, ਫਿਰ ਇਸ ਦੇ ਦਰਸ਼ਨ ਹੋਣਗੇ। ਪਰ ਹੰਕਾਰ ਦੀ ਕੰਧ ਹੈ ਜੋ, ਕਿਵ ਕੂੜੈ ਤੁੱਟੈ ਪਾਲ। ਜੋ ਕੂੜ ਦੀ ਕੰਧ ਹੈ, ਉਹ ਪਰਮਾਤਮਾ ਤੇ ਸਾਡੇ ਵਿੱਚ ਇੱਕ ਵਿਘਨਕਾਰੀ ਹੈ। ਉਹ ਕੂੜ ਦੀ ਕੰਧ ਉਦੋਂ ਟੁੱਟੇਗੀ ਜਦੋਂ ਉਸਦੇ ਹੁਕਮ ਦੇ ਵਿੱਚ ਆਏਗਾ, ਜਦੋਂ ਇਹ ਛੱਡ ਦੇਂਗਾ ਕਿ ਮੈਂ ਕੁਝ ਕਰ ਰਿਹਾ ਹਾਂ, ਇੱਕ ਉਸਦੇ ਵਿੱਚ ਆ ਜਾਏਗਾ ਕਿ ਪਰਮਾਤਮਾ ਹੀ ਕਰ ਰਿਹਾ ਹੈ, ਮੈਂ ਕੁਝ ਵੀ ਨਹੀਂ ਕਰ ਰਿਹਾ। ਜੋ ਵੀ ਕੁਝ ਹੋ ਰਿਹਾ ਹੈ ਸੰਸਾਰ ਦੇ ਵਿੱਚ, ਉਸਦੇ ਹੁਕਮ ਦੇ ਵਿੱਚ ਹੀ ਹੋ ਰਿਹਾ ਹੈ। ਪਰ ਜੋ ਵੀ ਮਨੁੱਖ ਇਸ ਤਰ੍ਹਾਂ ਆਪਣਾ ਜੀਵਨ ਜੀਣ ਲੱਗ ਗਿਆ, ਉਸਦੇ ਹੁਕਮ ਦੇ ਵਿੱਚ ਆ ਗਿਆ, ਫਿਰ ਉਸਦੇ ਜੀਵਨ ਦੇ ਵਿੱਚ ਸੁੱਖ ਹੀ ਸੁੱਖ ਹੋਏਗਾ, ਕਿਉਂਕਿ ਉਸਦੇ ਉਲਟ ਚੱਲਣਾ ਹੀ ਦੁੱਖ ਹੈ। ਜਿਵੇਂ ਨਦੀ ਵਹਿ ਰਹੀ ਹੈ, ਨਦੀ ਦੇ ਨਾਲ ਵਹਿਣਾ ਹੀ ਆਨੰਦ ਹੈ। ਜੇ ਨਦੀ ਜਿਸ ਦਰ ਨੂੰ ਨਦੀ ਵਹਿ ਰਹੀ ਹੈ, ਉਸ ਵੱਲ ਵਹਿ ਜਾਣਾ ਹੀ ਸੁੱਖ ਹੈ, ਪਰ ਉਸਦੇ ਉਲਟ ਚੱਲਣਾ ਦੁੱਖ ਹੀ ਦੁੱਖ ਹੈ। ਪਹੁੰਚੇਗਾ ਕਿਤੇ ਵੀ ਨਹੀਂ, ਪਰ ਦੁੱਖ ਹੀ ਸਹੇੜੇਗਾ। ਇਸ ਕਰਕੇ ਜੀਵਨ ਜੋ ਹੈ ਚੱਲ ਰਿਹਾ ਹੈ ਆਪਣੀ ਚਾਲ ਦੇ ਵਿੱਚ, ਪਰ ਤੂੰ ਹੁਕਮ ਦੇ ਵਿੱਚ ਆ ਜਾ, ਉਸਦੀ ਰਜ਼ਾ ਦੇ ਵਿੱਚ ਆ ਜਾ। ਕਿਵ ਕੂੜੈ ਤੁੱਟੈ ਪਾਲ, ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ। ਕੂੜ ਦੀ ਕੰਧ ਜਦੋਂ ਉਸਦੇ ਹੁਕਮ ਦੇ ਵਿੱਚ ਆ ਜਾਏਗਾ ਤੂੰ, ਉਦੋਂ ਟੁੱਟੇਗੀ। ਇੱਕ ਹੰਕਾਰ ਦੀ ਅੰਦਰ ਕੰਧ ਹੈ ਕਿ ਮੈਂ ਕਰ ਰਿਹਾ ਹਾਂ, ਮੈਂ ਹਾਂ ਸਭ ਕੁਝ। ਉਹ ਹੀ ਇੱਕ ਕੰਧ ਹੈ ਤੇਰੇ ਤੇ ਪਰਮਾਤਮਾ ਦੇ ਵਿੱਚ। ਜਿਸ ਦਿਨ ਤੂੰ ਆਪਣਾ ਆਪ ਸਮਰਪਣ ਕਰ ਦਿੱਤਾ, ਆਪਣੇ ਆਪ ਨੂੰ ਸਰੈਂਡਰ ਕਰ ਦਿੱਤਾ ਕਿ ਜੋ ਵੀ ਕੁਝ ਹੋ ਰਿਹਾ ਹੈ ਠੀਕ ਹੋ ਰਿਹਾ ਹੈ, ਮੈਨੂੰ ਖਿੜੇ ਮੱਥੇ ਪ੍ਰਵਾਨ ਹੈ, ਫਿਰ ਤੂੰ ਪਰਮਾਤਮਾ ਤੱਕ ਪਹੁੰਚ ਜਾਏਗਾ। ਫਿਰ ਤੇਰਾ ਮਿਲਾਪ ਹੈ ਜੋ ਉਸ ਪਰਮ ਸ਼ਕਤੀ ਨਾਲ, ਉਸ ਪਰਮ ਪਿਤਾ ਪਰਮਾਤਮਾ ਦੇ ਨਾਲ ਹੋ ਜਾਏਗਾ। ਜੇਕਰ ਨਹੀਂ ਹੁੰਦਾ ਤਾਂ ਫਿਰ ਜੰਮ ਜੰਮ ਮਰੇ, ਮਰੇ ਫਿਰ ਜੰਮੇ, ਬਹੁਤ ਸਜ਼ਾਏ ਪਿਆ ਦੇਸ ਲੰਮੇ। ਜੰਮਦਾ ਰਹੇਗਾ, ਮਰਦਾ ਰਹੇਗਾ, ਆਂਦਾ ਰਹੇਗਾ, ਜਾਂਦਾ ਰਹੇਗਾ। ਜਦੋਂ ਤੱਕ ਪਰਮਾਤਮਾ ਦੇ ਨਾਲ ਮਿਲਾਪ ਨਹੀਂ ਹੁੰਦਾ, ਉਦੋਂ ਤੱਕ ਇਹ ਸਿਲਸਿਲਾ ਹੈ ਜੋ ਚੱਲਦਾ ਰਹੇਗਾ। ਇਸ ਕਰਕੇ ਪਰਮਾਤਮਾ ਨੂੰ ਯਾਦ ਕਰਨਾ, ਪਰਮਾਤਮਾ ਦੀ ਬੰਦਗੀ ਕਰਨਾ, ਇਹੋ ਹੀ ਇੱਕ ਮਨੋਰਥ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।